ਚਾਲੀ ਮੁਕਤਿਆਂ ਦੀ ਇਤਿਹਾਸਕ ਧਰਤੀ ਦੇ ਉੱਤੇ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਲਈ ਜੁੜ ਬੈਠੀ ਸਾਧ ਸੰਗਤ, ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੋਹਣੀਆਂ ਵਿਚਾਰਾਂ ਹੋਈਆਂ ਨੇ। ਪਹਿਲੀ ਗੱਲ ਤਾਂ ਮੈਂ ਇੱਕ ਕਹਿਣੀ ਚਾਹੁੰਦਾ ਕਿ ਬਹੁਤਾ ਫਿਕਰ ਨਾ ਕਰਿਆ ਕਰੋ ਕਿ ਬੰਦੇ ਥੋੜੇ ਆਏ ਆ। ਇਹ ਮੁੱਢ ਕਦੀਮੋਂ ਗਿਣਤੀ ਦੇ ਬੰਦੇ ਰਹੇ ਆ। ਭੀੜਾਂ ਹਮੇਸ਼ਾ ਤਮਾਸ਼ਾ ਦੇਖਣ ਆਉਂਦੀਆਂ ਨੇ, ਲੜਨ ਤਾਂ ਜਾਗਦੇ ਸਿਰਾਂ ਵਾਲੇ ਆਉਂਦੇ ਆ। ਸੋ ਘਬਰਾਉਣ ਦੀ ਲੋੜ ਨਹੀਂ, ਇੰਨੇ ਹੀ ਬਹੁਤ ਆ। ਅੱਜ ਹੀ ਇੱਥੋਂ ਸੀਆਈਡੀ ਦੀ ਇੰਟੈਲੀਜੈਂਸ ਦੀ ਰਿਪੋਰਟ ਜਾਣੀ ਹੈ। ਅੱਜ ਹੀ ਇਹਨਾਂ ਨੂੰ ਫਿਕਰ ਖੜਾ ਹੋਣਾ ਵੀ ਮੁਕਤਸਰ ਦੇ ਵਿੱਚ ਇਹ ਅੱਸੀ ਬੰਦੇ, ਜੇ ਸੌ ਬੰਦਾ ਇਕੱਠਾ ਹੋ ਗਿਆ ਬਹੁਤ ਆ।
ਹਾਂਜੀ ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਲੱਖੇ ਸਿਧਾਣੇ ਦੁਆਰਾ ਜੋ ਕਾਲੇ ਪਾਣੀਆਂ ਦਾ ਮੋਰਚੇ ਦਾ ਐਲਾਨ ਕੀਤਾ ਗਿਆ ਹੈ, ਉਸ ਮੋਰਚੇ ਨੂੰ ਸਫਲ ਕਰਨ ਦੇ ਲਈ ਦੋਸਤੋ lakha sidhana ਪੰਜਾਬ ਦੇ ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ ਜਾ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਿਹਾ ਹੈ। ਇਸੇ ਮਾਮਲੇ ਨੂੰ ਲੈ ਕੇ ਦੋਸਤੋ lakha sidhana ਮੁਕਤਸਰ ਦੀ ਧਰਤੀ ਤੇ ਪਹੁੰਚਿਆ। ਉੱਥੇ ਦੋਸਤੋ ਕਾਲੇ ਪਾਣੀਆਂ ਦੇ ਮੋਰਚੇ ਨੂੰ ਲੈ ਕੇ ਜੋ ਵੀ ਲੱਖੇ ਸਿਧਾਣੇ ਨੇ ਆਪਣੇ ਵਿਚਾਰ ਰੱਖੇ, ਆਓ ਦੋਸਤੋ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਚਾਲੀ ਮੁਕਤਿਆਂ ਦੀ ਇਤਿਹਾਸਕ ਧਰਤੀ ਦੇ ਉੱਤੇ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਲਈ ਜੁੜ ਬੈਠੀ ਸਾਧ ਸੰਗਤ, ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੋਹਣੀਆਂ ਵਿਚਾਰਾਂ ਹੋਈਆਂ ਨੇ। ਪਹਿਲੀ ਗੱਲ ਤਾਂ ਮੈਂ ਇੱਕ ਕਹਿਣੀ ਚਾਹੁੰਦਾ ਕਿ ਬਹੁਤਾ ਫਿਕਰ ਨਾ ਕਰਿਆ ਕਰੋ ਕਿ ਬੰਦੇ ਥੋੜੇ ਆਏ ਆ। ਇਹ ਮੁੱਢ ਕਦੀਮੋਂ ਗਿਣਤੀ ਦੇ ਬੰਦੇ ਰਹੇ ਆ। ਭੀੜਾਂ ਹਮੇਸ਼ਾ ਤਮਾਸ਼ਾ ਦੇਖਣ ਆਉਂਦੀਆਂ ਨੇ, ਲੜਨ ਤਾਂ ਜਾਗਦੇ ਸਿਰਾਂ ਵਾਲੇ ਆਉਂਦੇ ਆ। ਸੋ ਘਬਰਾਉਣ ਦੀ ਲੋੜ ਨਹੀਂ, ਇੰਨੇ ਹੀ ਬਹੁਤ ਆ। ਅੱਜ ਹੀ ਇੱਥੋਂ ਸੀਆਈਡੀ ਦੀ ਇੰਟੈਲੀਜੈਂਸ ਦੀ ਰਿਪੋਰਟ ਜਾਣੀ ਹੈ। ਅੱਜ ਹੀ ਇਹਨਾਂ ਨੂੰ ਫਿਕਰ ਖੜਾ ਹੋਣਾ ਵੀ ਮੁਕਤਸਰ ਦੇ ਵਿੱਚ ਇਹ ਅੱਸੀ ਬੰਦੇ, ਜੇ ਸੌ ਬੰਦਾ ਇਕੱਠਾ ਹੋ ਗਿਆ ਬਹੁਤ ਆ। ਸੋ ਮੈਂ ਤੁਹਾਡਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦਾ। ਦੂਜੀ ਗੱਲ ਪਾਣੀ ਦੀ ਆ। ਜਿਹੜੇ ਮੁੱਦੇ ਨੂੰ ਆਪਾਂ ਲੈ ਕੇ ਇਕੱਠੇ ਹੋਏ ਆ, ਖਾਸ ਤੌਰ ਤੇ ਜੇ ਦੇਖਿਆ ਜਾਵੇ ਤਾਂ ਸਭ ਤੋਂ ਜ਼ਿਆਦਾ ਜਿਹੜੇ ਪੀੜਤ ਜ਼ਿਲ੍ਹੇ ਨੇ ਜਾਂ ਪਿੰਡ ਨੇ, ਉਹ ਮੁਕਤਸਰ ਹੈ, ਫਰੀਦਕੋਟ ਹੈ, ਫਿਰੋਜ਼ਪੁਰ ਆ, ਅਬੋਹਰ ਆ, ਫਾਜ਼ਿਲਕਾ, ਇਹ ਜ਼ਿਲ੍ਹੇ ਜ਼ਿਆਦਾ ਪੀੜਤ ਨੇ। ਜਿਵੇਂ ਹੁਣ ਇੱਕ ਇੱਥੇ ਗੱਲ ਆਈ ਵਧਾਈ ਪਿੰਡ ਦੀ, ਜਾਂ ਉਹਦੇ ਨਾਲ ਨਾਲ ਪਿੰਡਾਂ ਦਾ ਜ਼ਿਕਰ ਹੋਇਆ, ਸਰਪੰਚ ਸਾਹਿਬ ਨੇ ਦੱਸਿਆ ਕਿ ਸਾਡੇ ਪਿੰਡ ਦੇ ਵਿੱਚ ਉਸ ਜ਼ਹਿਰੀਲੇ ਪਾਣੀ ਦੀ ਗੈਸ ਚੜ੍ਹਨ ਦੇ ਨਾਲ ਦੋ ਜਣਿਆਂ ਦੀ ਮੌਤ ਹੋ ਗਈ। ਤੁਸੀਂ ਇਹ ਦੇਖੋ ਵੀ ਉਹ ਗੈਸ ਚੜ੍ਹਨ ਨਾਲ ਮੌਤ ਹੋ ਰਹੀ ਹੈ ਤੇ ਦੂਜੇ ਪਾਸੇ ਗੌਂਸਪੁਰਾ ਪਿੰਡ ਹੈ ਜਿਹੜਾ ਬੁੱਢੇ ਦਰਿਆ ਦੇ ਉੱਤੇ ਹੈ, ਉੱਥੇ ਕਿਸੇ ਫੈਕਟਰੀ ਨੂੰ ਲੱਗਿਆ ਹੋਇਆ ਦਰਵਾਜ਼ਾ ਲੋਹੇ ਦਾ, ਲੋਹੇ ਦੇ ਛੇ ਛੇ ਸੂਤ ਦੇ ਸਰੀਏ ਲੱਗੇ ਹੋਏ ਆ, ਉਹ ਗਾਲ ਤੇ ਉਹ ਪਾਣੀ ਨਾਲ ਨਹੀਂ ਗਾਲੇ। ਉੱਥੇ ਇੱਕ ਸਿਕਿਉਰਿਟੀ ਗਾਰਡ ਖੜਾ, ਅਸੀਂ ਉੱਥੇ ਗਏ, ਉਹਨੇ ਮੈਨੂੰ ਬੁਲਾ ਲਿਆ। ਜਦੋਂ ਅਸੀਂ ਖੜੇ ਗੱਲਾਂ ਕਰਦੇ ਸੀ ਵੀ ਆਹ ਬੁੱਢਾ ਦਰਿਆ ਮਾਰ ਰਿਹਾ ਲੋਕਾਂ ਨੂੰ, ਉਹ ਕਹਿੰਦਾ ਮੈਂ ਪੰਦਰਾਂ ਸਾਲ ਤੋਂ ਇੱਥੇ ਸਿਕਿਉਰਿਟੀ ਗਾਰਡ ਲੱਗਿਆ ਵਾਂ, ਆਹ ਜਿਹੜਾ ਇੱਥੇ ਜੰਗਲੇ ਦਾ ਆਹ ਲੋਹੇ ਦਾ ਜਿਹੜਾ ਲੱਗਿਆ ਹੋਇਆ ਗੇਟ ਆ, ਦਰਵਾਜ਼ਾ ਥੱਲੋਂ ਗਲਿਆ ਖੜਾ। ਮੈਂ ਕਿਹਾ ਹਾਂ ਗਲ ਗਿਆ। ਕਹਿੰਦਾ ਇਸ ਕਰਕੇ ਗਲਿਆ ਜੇ ਇਧਰੋਂ ਪੁਰੇ ਦੀ ਹਵਾ ਵਗਦੀ ਆ ਨਾ, ਤੇ ਜਿਹੜਾ ਕੈਮੀਕਲ ਆ ਬੁੱਢੇ ਦਰਿਆ ਦੇ ਵਿੱਚੋਂ ਜ਼ਹਿਰ ਆ, ਉਹ ਉੱਡ ਕੇ ਤੇ ਪੈਂਦੀ ਆ ਤੇ ਉਹਨੇ ਇਹ ਗਾਲਿਆ। ਤੇ ਹੁਣ ਇੱਥੋਂ ਹਿਸਾਬ ਲਾ ਲਓ ਵੀ ਉਹ ਪਾਣੀ ਅਸੀਂ ਪੀ ਰਹੇ ਹਾਂ ਤੇ ਸਾਡੇ ਸਰੀਰਾਂ ਨੂੰ ਕਿਵੇਂ ਛੱਡੂਗਾ ਜੋ ਲੋਹੇ ਨੂੰ ਗਾਲ ਸਕਦਾ ਹੈ, ਲੋਹੇ ਨੂੰ ਖਤਮ ਕਰ ਸਕਦਾ ਹੈ। ਜੇ ਉਹ ਪਾਣੀ ਦੀ ਗੈਸ ਚੜ੍ਹਨ ਨਾਲ ਦੋ ਜਣਿਆਂ ਦੀ ਮੌਤ ਹੋ ਗਈ ਤਾਂ ਅਸੀਂ ਤਾਂ ਉਹ ਪਾਣੀ ਅੱਜ ਦੇ ਨਹੀਂ, ਪਿਛਲੇ ਚਾਲੀ ਸਾਲ ਤੋਂ ਪੀ ਰਹੇ ਹਾਂ। ਇਹ ਅੱਜ ਦਾ ਨਹੀਂ ਪੈ ਰਿਹਾ, ਪਿਛਲੇ ਚਾਲੀ ਸਾਲ ਤੋਂ ਪਾਣੀ ਲਗਾਤਾਰ ਜਿੰਨੀਆਂ ਡਾਈਂਗ ਫੈਕਟਰੀਆਂ ਨੇ ਉਹਨਾਂ ਦਾ ਪਾਣੀ ਪੈ ਰਿਹਾ। ਅਸੀਂ ਸਤਾਰਾਂ ਤੋਂ ਲੈ ਕੇ ਇਹ ਲੜਾਈ ਲੜ ਰਹੇ ਹਾਂ। ਸਤਾਰਾਂ ਤੋਂ ਲੈ ਕੇ ਲਗਾਤਾਰ ਉੱਥੇ ਅਸੀਂ ਸਮੇਂ-ਸਮੇਂ ਤੇ ਜਾ ਕੇ ਰੌਲਾ ਵੀ ਪਾਇਆ। ਜਿਹੜੇ ਅੱਜ ਮੌਜੂਦਾ ਸਰਕਾਰ 'ਚ ਬੈਠੇ ਨੇ, ਕੁਲਤਾਰ ਸੰਧਵਾਂ ਜੀ ਸਾਡੇ ਨਾਲ ਹੁੰਦੇ ਸੀ, bhagwant maan ਜੀ ਸਾਡੇ ਨਾਲ ਹੁੰਦੇ ਸੀ, ਆ ਬੀਬੀ ਅਨਮੋਲ ਗਗਨ ਮਾਨ ਉੱਥੇ ਆਉਂਦੀ ਰਹੀ ਹੈ, ਇਹ ਸਾਰੇ ਉੱਥੇ ਆਉਂਦੇ ਰਹੇ ਆ, ਮੀਤ ਹੇਰ ਵਰਗੇ ਵੀ, ਚੀਮੇ ਵਰਗੇ ਵੀ, ਵੀ ਆਹ ਦੇਖੋ ਜੀ ਲੋਕਾਂ ਨੂੰ ਜ਼ਹਿਰ ਪਿਆਇਆ ਜਾ ਰਿਹਾ। ਹੁਣ ਸਰਕਾਰ ਇਹਨਾਂ ਦੀ ਹੈ। ਇਸ ਮਸਲੇ ਨੂੰ ਲੈ ਕੇ ਤਿੰਨ ਮਹੀਨੇ ਹੋਏ ਸੀ ਸਰਕਾਰ ਬਣੀ ਨੂੰ, ਅਸੀਂ ਇੱਕ ਵਫਦ ਲੈ ਕੇ ਮਿਲੇ ਸੀਗੇ ਪੰਜਾਬ ਦੇ ਮੁੱਖ ਮੰਤਰੀ ਨੂੰ। ਉਹਦੇ ਵਿੱਚ ਮੈਂ ਪਹਿਲਾ ਮੁੱਦਾ ਇਹ ਰੱਖਿਆ ਸੀ, ਮੈਂ ਕਿਹਾ ਬਾਈ ਜੀ ਤੁਸੀਂ ਜਾਂਦੇ ਰਹੇ ਹੋ ਸਾਡੇ ਨਾਲ ਬੁੱਢੇ ਦਰਿਆ ਦੇ ਉੱਤੇ, ਉਹ ਜ਼ਹਿਰ ਜਿਹੜੀ ਸਾਡੇ ਲੋਕਾਂ ਨੂੰ ਕੈਂਸਰ, ਕਾਲੇ ਪੀਲੀਏ, ਸ਼ੂਗਰ, ਟੀਬੀ, ਮੰਦਬੁੱਧੀ ਬੱਚੇ ਪੈਦਾ ਹੋ ਰਹੇ ਨੇ, ਚਮੜੀ ਦੇ ਰੋਗ, ਹੱਡੀਆਂ ਦੇ ਰੋਗ, ਆ ਧਰਾਂਗ ਵਾਲਾ ਪਿੰਡ ਅਸੀਂ ਜਾ ਕੇ ਆਏ ਆ, ਬੁਰਾ ਹਾਲ ਹੈ ਸਾਰਾ। ਅਬੋਹਰ ਫਾਜ਼ਿਲਕਾ ਦੀ ਧਰਤੀ ਨੂੰ ਵੀ ਕੈਂਸਰ ਹੋ ਗਿਆ।
ਉਹ ਰੋਕਿਆ ਜਾਵੇ। ਤਾਂ ਮੁੱਖ ਮੰਤਰੀ ਸਾਹਿਬ ਦੇ ਕੋਲੇ ਪੈਨ ਸੀ, ਇੱਕ ਕਾਗਜ਼ ਸੀ, ਲਿਖ ਲਈ ਮੇਰੀ ਗੱਲ। ਕਹਿੰਦੇ ਲੱਖੇ ਮੈਨੂੰ ਪਤਾ, ਹਾਂ ਮੈਂ ਤੁਹਾਡੇ ਨਾਲ ਉੱਥੇ ਜਾਂਦਾ ਰਿਹਾ, ਪਰ ਅੱਜ ਉਹਨਾਂ ਗੱਲਾਂ ਨੂੰ ਦੋ ਸਾਲ ਤੋਂ ਤੇਰਾ ਸਮਾਂ ਹੋ ਗਿਆ, ਉਹ ਫੈਕਟਰੀਆਂ ਦਾ ਨਹੀਂ ਕਿਉਂ ਨਹੀਂ ਰੋਕਣਾ? ਸਤਿਕਾਰਯੋਗ ਸ਼ਖਸੀਅਤ ਨੇ, ਅਸੀਂ ਮਾੜਾ ਨਹੀਂ ਬੋਲਣਾ ਚਾਹੁੰਦੇ। ਬਲਵੀਰ ਸਿੰਘ ਸੀਚੇਵਾਲ ਲੰਮੇ ਸਮੇਂ ਤੋਂ ਰੌਲਾ ਪਾਉਂਦੇ ਆ, ਧਰਤੀ ਹਵਾ ਪਾਣੀ ਨੂੰ ਬਚਾਉਣ ਦੀ ਗੱਲ ਕਰਦੇ ਆ। ਪਿੱਛੇ ਜੇ ਮੈਂ ਦੇਖ ਰਿਹਾ ਸੀ, ਉਹਨਾਂ ਨੇ ਬੁੱਢੇ ਦਰਿਆ ਦੇ ਉੱਤੇ ਨਾਲ ਨਾਲ ਰੁੱਖ ਲਾਏ ਆ, ਬੂਟੇ ਲਾਏ ਆ ਬੁੱਢੇ ਦਰਿਆ ਦੇ ਆਸੇ-ਪਾਸੇ। ਅਸੀਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ, ਉਹ ਐਮਪੀ ਨੇ, ਰਾਜ ਸਭਾ ਦੇ ਮੈਂਬਰ ਨੇ, ਉਹ ਆਵਾਜ਼ ਉਹਨਾਂ ਨੇ ਕਿਉਂ ਨਹੀਂ ਉਠਾਈ ਜਾ ਕੇ ਉੱਥੇ? ਕਿਉਂ ਉਹਨਾਂ ਨੂੰ ਬੁੱਢਾ ਦਰਿਆ ਨਹੀਂ ਦਿਖਦਾ? ਕਿਉਂ ਜ਼ਹਿਰ ਨਹੀਂ ਪੈਂਦੀ ਦਿਖਦੀ ਬਈ? ਕਿ ਕੱਲਾ ਕੁਰਸੀ ਤੱਕ ਪਹੁੰਚਣਾ ਲੜਾਈ ਲੜੀ ਜਾਂਦੀ ਹੈ, ਜਦੋਂ ਪਹੁੰਚ ਗਿਆ ਹੱਥ ਪੈ ਗਿਆ, ਫਿਰ ਲੋਕ ਵੀ ਭੁੱਲ ਜਾਂਦੇ ਨੇ, ਬੁੱਢੇ ਦਰਿਆ ਵੀ ਭੁੱਲ ਜਾਂਦੇ ਨੇ, ਸਤਲੁਜ ਵੀ ਭੁੱਲ ਜਾਂਦੇ ਨੇ। ਛੋਟੇ ਇਲਾਕੇ ਦਾ ਰਾਜਾ ਵੜਿੰਗ ਗਿੱਦੜਬਾਹੇ ਤੋਂ ਐਮਐਲਏ ਬਣਦਾ, ਹਰ ਵਾਰੀ ਹਰ ਵਾਰੀ ਡਰਾਮਾ ਹੁੰਦਾ ਨਵਾਂ। ਕਦੇ ਕਹਿੰਦਾ ਮੈਂ ਬਚਪਨ 'ਚ ਮੇਰੀ ਮਾਂ ਮਰ ਗਈ, ਕਦੇ ਕਹਿੰਦਾ ਮੇਰਾ ਬਾਪੂ ਮਰ ਗਿਆ, ਲੁਧਿਆਣੋਂ ਜਾ ਕੇ ਐਮਪੀ ਬਣ ਗਿਆ। ਪਾਰਲੀਮੈਂਟ ਦੇ ਵਿੱਚ ਪਹਿਲੇ ਸੈਸ਼ਨ 'ਚ ਪਹਿਲਾ ਹੀ ਦਿਨ ਹੈ ਤੇ ਪਹਿਲਾ ਹੀ ਮੁੱਦਾ ਕਿਹੜਾ ਚੱਕਿਆ? ਕਹਿੰਦਾ ਜੀ ਲੁਧਿਆਣੇ ਦੀਆਂ ਡਾਇੰਗ ਫੈਕਟਰੀਆਂ ਜਿਹੜੀਆਂ ਉੱਥੋਂ ਡਾਇੰਗ ਫੈਕਟਰੀਆਂ ਦੇ ਮਾਲਕ ਹੈ, ਉਹ ਛੱਡ ਕੇ ਲੁਧਿਆਣਾ ਜਾ ਰਹੇ ਆ, ਉਹਨਾਂ ਲਈ ਕੁਝ ਕਰਨਾ ਚਾਹੀਦਾ। ਸੁਣ ਲਿਓ, ਪਾਰਲੀਮੈਂਟ 'ਚ ਔਨ ਰਿਕਾਰਡ ਗੱਲ ਹੈ, ਉਸ ਦਿਨ ਦਾ ਉਹਦਾ ਉੱਥੇ ਬੋਲਿਆ ਹੋਇਆ ਭਾਸ਼ਣ ਸੁਣ ਲਿਓ, ਜਿਹੜਾ ਉਹਨੇ ਸਵਾਲ ਉੱਥੇ ਉਠਾਇਆ ਸੀ। ਹੁਣ ਜਿਮਨੀ ਚੋਣ ਆਉਣੀ ਹੈ, ਹੁਣ ਉਹ ਗਿੱਦੜਬਾਹੇ ਫੇਰ ਆਊਗਾ, ਤੁਹਾਡੇ ਇਲਾਕੇ 'ਚ ਹੀ ਆਉਣਾ, ਪੁੱਛ ਲਓ ਸਵਾਲ। ਉੱਥੇ ਉਹਨਾਂ ਦੇ ਹੱਕ 'ਚ ਭੁਗਤ ਗਿਆ, ਇਹਦੇ ਤੁਹਾਡੇ ਹੱਕ 'ਚ ਭੁਗਤੀ ਜਾਊਗਾ। ਇਸ ਕਰਕੇ ਭੁੱਲ ਜਾਓ ਵੀ ਇੱਥੇ ਕੋਈ ਜਿਹੜਾ ਬੰਦਾ ਸਾਨੂੰ ਕੱਲ ਨੂੰ ਕੋਈ ਰਾਜ ਸਭਾ ਦਾ ਮੈਂਬਰ ਹੈ, ਕੋਈ ਲੋਕ ਸਭਾ ਦਾ ਮੈਂਬਰ ਹੈ, ਕੋਈ ਐਮਐਲਏ ਹੈ, ਕੋਈ ਮੰਤਰੀ ਹੈ। ਰਮਨੀਤ ਬਿੱਟੂ ਮੰਤਰੀ ਬਣ ਗਿਆ, ਬੀਜੇਪੀ ਦਾ ਮੰਤਰੀ, ਸਰਕਾਰ ਬੀਜੇਪੀ ਦੀ ਹੈ, ਨਹੀਂ ਰੁਕਣਾ। ਇਹ ਭੁੱਲ ਜੇ, ਪੱਤਾ ਹੀ ਪਾੜ ਦੇ ਵੀ ਕੋਈ ਵੀ ਸਰਕਾਰਾਂ ਇਸ ਮਸਲੇ ਦਾ ਹੱਲ ਨਹੀਂ ਕਰ ਸਕਦੀਆਂ। ਕਿਉਂ? ਕਿਉਂਕਿ ਜਿਹੜੇ ਉਹ ਵੱਡੇ ਵੱਡੇ ਘਰਾਣੇ ਨੇ, ਜਿਹਦੀਆਂ ਫੈਕਟਰੀਆਂ ਨੇ, ਇਹਨਾਂ ਨੇ ਬਲਬੀਰ ਸਿੰਘ ਸੀਚੇਵਾਲ ਵਰਗਿਆਂ ਨੇ ਅੱਠ ਬੰਦਿਆਂ ਦੀ ਇੱਕ ਟੀਮ ਜਾਂਦੀ ਆ ਉੱਥੇ, ਉੱਥੇ ਛੱਤੀ ਫੈਕਟਰੀਆਂ ਸੀਲ ਕਰ ਦਿੱਤੀਆਂ ਜਾਂਦੀਆਂ ਨੇ। ਛੱਤੀ ਫੈਕਟਰੀਆਂ ਪੂਰੇ ਇੱਕ ਮਹੀਨੇ ਬਾਅਦ ਚਲਾ ਦਿੱਤੀਆਂ ਜਾਂਦੀਆਂ ਨੇ। ਕਿਉਂ? ਦਿੱਲੀੋਂ ਫੋਨ ਖੜਕਦਾ ਤੇ bhagwant maan ਵਰਗੇ ਦੀਆਂ ਲੱਤਾਂ ਕੰਬ ਜਾਂਦੀਆਂ। ਦੂਜੀ ਗੱਲ, bhagwant maan ਦਿੱਲੀ ਵਾਲਿਆਂ ਨਾਲ ਕਿਉਂ ਖਿਚੜੀ ਹੈ? ਅਮਿਤ ਸ਼ਾਹ ਵਰਗਿਆਂ ਨਾਲ ਇੱਕ ਗੱਲ ਹੈ, ਜੇ ਭੁੱਲ ਜਾਓ ਉਹਨਾਂ ਦੀਆਂ ਵੀ ਤਾਰਾਂ, ਜਿੰਨੇ ਦੀਆਂ ਇਹ ਫੈਕਟਰੀਆਂ, ਇਹ ਕਾਰਖਾਨੇ ਆ, ਉਹਨਾਂ ਦੀਆਂ ਤਾਰਾਂ ਵੀ ਉੱਥੇ ਜੁੜਦੀਆਂ। ਸੋ ਇਹ ਲੋਕ ਸ਼ਕਤੀ ਹੈ, ਲੋਕਾਂ ਦੀ ਤਾਕਤ ਹੈ, ਤੁਸੀਂ ਹੀ ਲੋਕ ਉੱਠ ਕੇ ਇਹ ਜ਼ਹਿਰ ਨੂੰ ਬੰਦ ਕਰ ਸਕਦੇ ਹੋ।
ਸੋ ਇਸ ਕਰਕੇ ਬਹੁਤ ਆਪਾਂ ਪਿੰਡੋਂ ਪਿੰਡੀ ਜਾਣਾ, ਲਾਮਬੰਦੀ ਕਰਨੀ ਹੈ, ਲੋਕਾਂ ਨੂੰ ਜੋੜਨਾ। ਇੱਥੇ ਆਪਾਂ ਬੈਠ ਕੇ ਕਮੇਟੀ ਵੀ ਬਣਾਵਾਂਗੇ, ਟੀਮ ਵੀ ਬਣਾਵਾਂਗੇ। ਤੁਹਾਡੇ ਜ਼ਿਲ੍ਹੇ ਮੁਕਤਸਰ ਦੀ ਜ਼ਿੰਮੇਵਾਰੀ ਤੁਸੀਂ ਸਾਂਭਣੀ। ਅਸੀਂ ਤਾਂ ਰੋਜ਼ ਕਿਤੇ ਕਿਸੇ ਨਾ ਕਿਸੇ ਜ਼ਿਲ੍ਹੇ ਜਾਣਾ ਹੁੰਦਾ, ਰੋਜ਼ ਐਂ ਜਾ ਕੇ ਲੋਕਾਂ ਨੂੰ ਲਾਮਬੰਦ ਕਰਕੇ ਪ੍ਰਚਾਰ ਕਰਕੇ ਦੱਸਣਾ ਹੁੰਦਾ, ਇਹ ਭਾਈ ਜਿਹੜਾ ਇਹ ਮਸਲਾ ਸਭ ਤੋਂ ਜ਼ਿਆਦਾ ਗੰਭੀਰ ਮਸਲਾ। ਆਪਾਂ ਜ਼ਮੀਨਾਂ ਦੀ ਲੜਾਈ ਲੜੇ ਜਾ ਕੇ ਦਿੱਲੀ ਤੇਰਾਂ ਮਹੀਨੇ ਬੈਠੇ, ਜੇ ਪਾਣੀ ਸਾਡੇ ਜ਼ਹਿਰੀਲੇ ਹੋ ਗਏ, ਪਾਣੀ ਨਾਲ ਅਸੀਂ ਮਰਨ ਲੱਗ ਗਏ। ਹੁਣ ਏਮਜ ਦੀ ਰਿਪੋਰਟ ਕੀ ਕਹਿੰਦੀ ਹੈ? ਉਹ ਕਹਿੰਦੇ ਤੁਹਾਡੇ ਆਉਣ ਵਾਲੇ ਸਮੇਂ 'ਚ ਬੱਚੇ ਹੀ ਪੈਦਾ ਹੋਣੋਂ ਹਟ ਜਾਣੇ ਆ, ਘਰ ਘਰ ਕੈਂਸਰ ਵੜ ਗਿਆ, ਤਾਂ ਆਪਾਂ ਜਾਵਾਂਗੇ ਕਿੱਧਰ ਨੂੰ? ਸਾਡੀਆਂ ਨਸਲਾਂ ਹੀ ਖਤਮ ਹੋ ਗਈਆਂ, ਕਿਹੜੀਆਂ ਜ਼ਮੀਨਾਂ ਕਿਹਨੇ ਸਾਂਭਣਾ? ਜੇ ਕੋਈ ਘਰਾਂ ਦੇ ਵਿੱਚ ਸਾਡੀਆਂ ਨਸਲਾਂ ਹੀ ਨਾ ਪੈਦਾ ਹੋਈਆਂ ਤਾਂ ਜ਼ਮੀਨਾਂ ਧਰਤੀ ਸਾਂਭਣੀ ਕਿਹਨੇ ਹੈ? ਸੋ ਇਸ ਕਰਕੇ ਇਹਨੂੰ ਰੋਕਣ ਦੀ ਲੋੜ ਆ। ਦੂਜੀ ਇੱਕ ਇੱਥੇ ਸਵਾਲ ਉਸ ਨੌਜਵਾਨ ਨੇ ਵਧੀਆ ਉਠਾਇਆ, ਜਿਹੜੀ ਇੱਕ ਮਾਲਵਾ ਨਹਿਰ ਕੱਢ ਰਹੀ ਆ ਸਰਕਾਰ, ਸਵਾਗਤ ਕਰਦੇ ਆ ਨਹਿਰਾਂ ਤਾਂ ਮੈਨੂੰ ਲੱਗਦਾ ਵੀ ਸੰਤਾਲੀ ਤੋਂ ਬਾਅਦ ਮੈਨੂੰ ਤਾਂ ਨਹੀਂ ਕੋਈ ਲੱਗਦੀ ਕੋਈ ਨਿਕਲੀ ਹੋਣੀ ਹੈ, ਬਣੀਆਂ ਨਹੀਂ ਨਹਿਰਾਂ। ਇੱਕ ਸੱਤ ਸੌ ਕਿਊਸਕ ਦੀ ਨਹਿਰ ਕੱਢ ਰਹੇ ਆ ਉਤਲੇ ਪਾਸੇ, ਜਾਣੀ ਆਹ ਨਹਿਰਾਂ ਦੇ ਪਰਲੇ ਪਾਸੇ। ਜਿਹੜੇ ਲਿਫਟ ਪੰਪ ਆ ਤੁਹਾਡੇ, ਜਿਹੜੇ ਇਹਨਾਂ ਨਹਿਰਾਂ ਤੋਂ ਪਰਲੇ ਪਾਸੇ ਵਾਲੇ ਪਿੰਡ ਨੇ, ਉਹ ਲਿਫਟ ਪੰਪ ਰਾਹੀਂ ਪਾਣੀ ਚੱਕ ਕੇ ਤੁਸੀਂ ਵਰਤਦੇ ਆ। ਇਹ ਲਿਫਟ ਪੰਪ ਵੀ ਪਟਾਉਣ ਨੂੰ ਫਿਰਦੇ ਵੀ ਤੁਹਾਨੂੰ ਨਹਿਰ ਦੇ ਰਹੇ। ਹੁਣ ਇਹ ਬੜਾ ਅਹਿਮ ਸਵਾਲ ਆ। ਪਹਿਲੀ ਗੱਲ ਤਾਂ ਸੱਤ ਸੌ ਕਿਊਸਕ ਕੀ ਹੈ? ਕੁਝ ਵੀ ਨਹੀਂ। ਆ ਜਿਹੜੀ ਰਾਜਸਥਾਨ ਨੂੰ ਜਾਂਦੀ ਆ ਨਾ, ਇਹਦੇ ਵਿੱਚ ਸਾਢੇ ਬਾਰਾਂ ਹਜ਼ਾਰ ਤੇਰਾਂ ਹਜ਼ਾਰ ਕਿਊਸਕ ਫੁੱਟ ਪਾਣੀ ਜਾਂਦਾ। ਸੱਤ ਸੌ ਨੂੰ ਹੁਣ ਤੁਸੀਂ ਵੰਡੋ ਕਰ ਲਓ, ਕਿੰਨੀਆਂ ਨਹਿਰਾਂ ਬਣ ਗਈਆਂ? ਤੇਰਾਂ ਹਜ਼ਾਰ ਕਿਊਸਕ ਫੁੱਟ ਦੀਆਂ ਸੱਤ ਸੱਤ ਸੌ ਫੁੱਟ ਕਿਊਸਕ ਦੀਆਂ ਆਪਾਂ ਨਹਿਰਾਂ ਬਣਾਂਗੇ, ਇਹ ਕਿੰਨੀਆਂ ਨਹਿਰਾਂ ਬਣ ਜਾਣਗੀਆਂ ਇੱਕ ਨਹਿਰ ਦੀਆਂ? ਕੁਛ ਵੀ ਨਹੀਂ। ਉਹ ਤਾਂ ਕੱਲਾ ਲੋਕਾਂ ਦੀਆਂ ਅੱਖਾਂ ਪੂੰਝਦਾ ਮੈਂ ਨਹਿਰ ਕੱਢਤੀ। ਦੂਜਾ ਉਹ ਨਹਿਰ ਦਾ ਨੁਕਸਾਨ ਕੀ ਹੋਣਾ, ਸੋਚਣ ਵਾਲੀ ਗੱਲ ਆ। ਜਿਸ ਤਰ੍ਹਾਂ ਨੌਜਵਾਨ ਨੇ ਗੱਲ ਵਿੱਚ ਰੱਖਤੀ, ਥੋੜੀ ਜਿਹੀ ਵਿਸਤਾਰ ਨਾਲ ਹੀ ਦੱਸੀ, ਜਿੱਥੇ ਸਤਲੁਜ ਤੇ ਬਿਆਸ ਆ ਕੇ ਮਿਲਦੇ ਆ ਹਰੀਕੇ ਪੱਤਣ, ਪਰਲੇ ਪਾਸਿਓਂ ਬਿਆਸ ਆ ਗਿਆ, ਇਧਰੋਂ ਸਤਲੁਜ ਆ ਗਿਆ। ਬਿਆਸ ਦਾ ਪਾਣੀ ਧੱਕਾ ਮਾਰਦਾ ਉਰਲੇ ਪਾਣੀ ਨੂੰ, ਜਿਹੜਾ ਉਰਲਾ ਪਾਣੀ ਆ ਨਾ, ਉਹ ਉਰਲਾ ਪਾਣੀ ਜੇ ਆਪਾਂ ਦੇਖਾਂਗੇ ਦੋਨੇ ਨਹਿਰਾਂ ਦੇ ਵਿੱਚ, ਜਿਹੜੀ ਰਾਜਸਥਾਨ ਨੂੰ ਤੇ ਆਪਣੇ ਸਰਹੰਦ ਨਹਿਰ ਹੈ, ਸਰਹੰਦ ਨਹਿਰ ਦੇ ਵਿੱਚ ਪਾਣੀ ਜ਼ਿਆਦਾ ਬਿਆਸ ਦਾ ਆਉਂਦਾ ਤੇ ਜਿਹੜੀ ਰਾਜਸਥਾਨ ਨੂੰ ਜਾਂਦੀ ਆ ਗੰਗ ਨਾਲ, ਉਹਦੇ ਵਿੱਚ ਜ਼ਿਆਦਾ ਪਾਣੀ ਸਤਲੁਜ ਦਾ। ਇੰਦਰਾ ਗਾਂਧੀ ਕਨਾਲ, ਇੰਦਰਾ ਗਾਂਧੀ, ਇੰਦਰਾ ਗਾਂਧੀ ਨਹਿਰ ਦੇ।
ਜਿਹੜੀ ਇਹਦੇ ਪਰਲੇ ਪਾਸੇ ਨਹਿਰ ਬਣੂਗੀ, ਤੁਸੀਂ ਨਾ ਇੱਕ ਮੈਂ ਦੇਖੋ, ਤੁਸੀਂ ਸਾਰਾ ਤੁਹਾਨੂੰ ਮੈਂ ਇੱਕ ਬੇਨਤੀ ਕਰਦਾ ਸਾਰਿਆਂ ਨੂੰ, ਤੁਹਾਨੂੰ ਦੇਖ ਕੇ ਆਉਣ ਦੀ ਲੋੜ ਆ। ਅੱਜ ਦਾ ਸਾਰਾ ਮੋਟਰਸਾਈਕਲ ਤੇ ਜਾ ਕੇ ਵੀ ਘੁੰਮ ਕੇ ਦੇਖਿਆ, ਉੱਥੋਂ ਦਰਿਆ ਦੇ ਨਾਲ ਨਾਲ ਤੁਰ ਕੇ ਵੀ ਆਏ ਆ। ਮੈਂ ਮੇਰੇ ਪਿੰਡੋਂ ਚੱਲ ਕੇ, ਬਠਿੰਡਿਓਂ ਚੱਲ ਕੇ ਰੋਪੜ ਤੱਕ ਗਿਆ, ਨਹਿਰੇ ਨਹਿਰ ਜਿਹੜੀ ਮੇਰੇ ਪਿੰਡ ਬੇਦੀ ਨਹਿਰ ਆਉਂਦੀ ਹੈ ਬਠਿੰਡੇ ਵਾਲੀ, ਇਹ 'ਚ ਵੀ ਮੈਂ ਹਾਲਾਤ ਦੇਖੇ, ਇਹਦੇ ਬਹੁਤ ਮਾੜੇ ਹਾਲਾਤ। ਹਜ਼ਾਰ ਮਤਲਬ ਕਿ ਸੈਂਕੜੇ ਥਾਵਾਂ ਤੋਂ, ਇੱਕ ਥਾਂ ਨਹੀਂ ਸੈਂਕੜੇ ਥਾਵਾਂ ਤੋਂ ਲੋਕਾਂ ਦੇ ਸ਼ਹਿਰਾਂ ਦਾ ਸੀਵਰੇਜ ਦਾ ਪਾਣੀ, ਪਿੰਡਾਂ ਦਾ ਗੋਹਾ, ਮੂਤ, ਬਹੁਤ ਕੁਝ ਪੈਂਦਾ ਇਹ 'ਚ। ਇੱਕ ਇੱਕ ਨਹੀਂ ਵੀ ਕੱਲਾ ਸਤਲੁਜ ਹੀ ਸਾਨੂੰ ਮਾਰ ਰਿਹਾ ਜਾਂ ਬੁੱਢਾ ਦਰਿਆ ਹੀ ਮਾਰ ਰਿਹਾ, ਸਾਡੀਆਂ ਸਾਰੀਆਂ ਨਹਿਰਾਂ ਨਦੀਆਂ ਦੇ ਹਾਲ ਇਹੀ ਹੈ। ਸੋ ਉਹ ਜਿਹੜਾ ਪਾਣੀ ਆਉਂਦਾ ਨਾਲ ਨਾਲ ਹੀ ਤੁਰਿਆ ਆਉਂਦਾ ਹੈ ਬੁੱਢੇ ਦਰਿਆ ਦਾ, ਉਹੀ ਪਾਣੀ ਉਹ ਸਾਰਾ ਨਹਿਰ ਚ ਆਉਣਾ ਜਿਹੜੀ ਨਹਿਰ ਇਹ ਬਣਾਉਣ ਨੂੰ ਫਿਰਦੇ ਆ।
ਦਰਖਤ ਕਿੰਨੇ ਪੱਟੇ ਜਾਣਗੇ ਨਾਲੇ?
ਬਹੁਤ ਕੁਝ ਹੋਣਾ। ਸਾਨੂੰ ਸਵਾਗਤ ਕਰਨਾ ਚਾਹੀਦਾ ਵੀ ਨਹਿਰਾਂ ਕੱਢੋ, ਅਸੀਂ ਹੱਕ 'ਚ ਹਾਂ, ਨਹਿਰਾਂ ਪੰਜਾਬ 'ਚ ਕੱਢਣੀਆਂ ਚਾਹੀਦੀਆਂ। ਸਾਡਾ ਪਾਣੀ ਦਾ ਪੱਧਰ ਹੇਠੋਂ ਦਿਨੋਂ ਦਿਨ ਖਤਮ ਹੁੰਦਾ ਤੁਰਿਆ ਜਾਂਦਾ, ਥੱਲੇ ਹੁੰਦਾ ਤੁਰਿਆ ਜਾਂਦਾ, ਪਾਣੀ ਆਪਾਂ ਮੁਕਾ ਕੇ ਤੇ ਆਪਾਂ ਬੰਜਰ ਹੋਣ ਵੱਲ ਵਧ ਰਹੇ ਹਾਂ। ਸੋ ਸਵਾਲ ਮੈਂ ਪਹਿਲਾਂ ਵੀ ਤੁਹਾਡੇ ਕੋਲੇ ਆਇਆ ਸੀ, ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਵੀ ਇਹਨਾਂ ਪਿੰਡਾਂ ਦੇ ਵਿੱਚ ਮੈਂ ਥਾਂਦੇ ਵਾਲੇ ਪਿੰਡ ਵੀ ਗਿਆ ਸੀ, ਮੈਂ ਜੋ ਮੁੰਡੇ ਨੂੰ ਪਤਾ ਹੋਵੇ।
ਆ ਗਿਆ ਸੀ ਬਾਈ ਰਵੀ ਦੇ ਭੋਗ ਤੇ ਗਿਆ ਸੀਗਾ।
ਹਾਂ, ਪਰ ਨਹੀਂ, ਮੈਂ ਨਹਿਰ ਖਾਤ ਮਸਲੇ 'ਚ ਵੀ ਆਇਆ ਸੀ, ਮੈਂ ਮੈਂ ਬਰੀ ਵਾਲੇ ਪਿੰਡਾਂ 'ਚ ਵੀ ਗਿਆ, ਮੈਂ ਹੋਰ ਬਹੁਤ ਪਿੰਡਾਂ 'ਚ ਗਿਆ।
ਉਹ ਕੰਕਰੀਟ ਕਰ ਰਹੇ ਸੀ।
ਇੱਥੇ ਤੁਹਾਡੇ ਏਰੀਏ ਦੇ ਲੋਕ ਮੇਰੇ ਮਗਰ ਪੈਣੇ ਸ਼ੁਰੂ ਹੋ ਗਏ ਸੀ।
ਰੌਲਾ ਪਿਆ ਸੀਗਾ।
ਉਹ ਕਹਿੰਦੇ ਵੀ ਇਹ ਲਫਾਫਾ, ਮੈਂ ਕਿਹਾ ਲਫਾਫਾ ਨਾ ਪੈਣ ਦਿਓ। ਮੈਂ ਡੇਢ ਸਾਲ ਪਹਿਲਾਂ ਆ ਤੁਹਾਡੇ ਸਾਰੇ ਪਿੰਡ ਮੁਕਤਸਰ ਦੇ, ਫਿਰੋਜ਼ਪੁਰ ਦੇ, ਫਰੀਦਕੋਟ ਦੇ, ਮੋਗੇ ਦੇ ਪਿੰਡਾਂ 'ਚ ਗਿਆ ਮੈਂ। ਅਸੀਂ ਦੋ ਮਹੀਨੇ ਆ ਦਲੇਰ ਸਿੰਘ ਡੋੜ ਬੈਠਾ ਮੇਰੇ ਨਾਲ, ਬਾਈ ਅਜੇਪਾਲ ਬਰਾੜ ਵਰਗੇ, ਉੱਥੇ ਦੋ ਮਹੀਨੇ ਅਸੀਂ ਘੱਲ ਖੁਰਦ ਨਹਿਰਾਂ ਤੇ ਬੈਠੇ ਰਹੇ ਮੋਰਚਾ ਲਾ ਕੇ ਵੀ ਨਹਿਰ ਅਸੀਂ ਪੱਕੀ ਨਹੀਂ ਹੋਣ ਦੇਣੀ, ਅਸੀਂ ਲਿਫਾਫਾ ਨਹੀਂ ਪੈਣ ਦੇਣਾ। ਸੋਡਿਆਂ ਲੋਕਾਂ ਨੇ ਮੇਰੀ ਸੁਣੀ ਨਹੀਂ।
ਉਹ ਡਾਊਨ ਵੀ ਹੋ ਗਿਆ।
ਤੁਹਾਡੇ ਇੱਥੋਂ ਲੈ ਕੇ ਸਾਰਾ ਲਿਫਾਫਾ ਪੈ ਗਿਆ। ਮਚਾਕੀ ਮਲ ਸਿੰਘ ਵਾਲਾ ਪਿੰਡ ਹੈ ਫਰੀਦਕੋਟ ਕੋਲੇ, ਜਿੱਥੇ ਝਾਲ ਪੈਂਦੀ ਹੈ ਨਹਿਰ ਦੀ ਝਾਲ ਬਣਦੀ, ਉੱਥੋਂ ਤੱਕ ਇਹ ਪੈ ਗਿਆ। ਉੱਥੋਂ ਅੱਗੇ ਅਸੀਂ ਲੋਕਾਂ ਨੂੰ ਇਕੱਠੇ ਕਰ ਲਿਆ। ਉੱਥੋਂ ਅੱਗੇ ਪਚੱਤਰ ਕਿਲੋਮੀਟਰ ਹਰੀਕੇ ਪੱਤਣ, ਉੱਥੋਂ ਤੱਕ ਅਸੀਂ ਲਿਫਾਫਾ ਨਹੀਂ ਪੈਣ।
ਇਹ ਤੇ ਡਾਊਨ ਵੀ ਹੋ ਗਿਆ ਪੁਲ।
ਉਹ ਸੋਨੂੰ ਮੈਂ ਬਹੁਤ ਪਿੱਟਿਆ ਉਦੋਂ ਆ ਕੇ, ਮੇਰੇ ਲੋਕ ਗਲ ਪੈਣ ਲੱਗ ਗਏ। ਮੈਨੂੰ ਕਹਿੰਦੇ ਸਾਡੇ ਸੇਮ ਨੇ ਮਾਰਤਾ, ਤੂੰ ਨਵੇਂ ਪੰਗੇ ਖੜੇ ਕਰਦਾ। ਮੈਂ ਕਿਹਾ ਸੇਮ ਦਾ ਸੰਬੰਧ ਨਹਿਰਾਂ ਨਾਲ ਨਹੀਂ ਹੈ। ਰਾਜਸਥਾਨ ਦੇ ਟਿੱਬਿਆਂ 'ਚ ਵੀ ਸੇਮ ਆਈ ਫਿਰਦੀ ਹੈ, ਨਹਿਰ ਕਦੇ ਨੇੜੇ ਤੇੜੇ ਵੀ ਹੈ ਨਹੀਂ ਉੱਥੇ, ਉੱਥੇ ਕਿਵੇਂ ਆ ਗਈ? ਸੇਮ ਤਾਂ ਪਾਣੀ ਤੁਰਿਆ ਹੀ ਫਿਰਦਾ ਚਾਰ ਚੁਫੇਰੇ। ਹੁਣ ਜਿੱਥੇ ਤੁਸੀਂ ਦੇਖ ਲਓ ਤੁਹਾਡੇ ਲਿਫਾਫਾ ਪਿਆ ਹੋਣਾ, ਥੱਲੇ ਪਾਣੀ ਮਾੜਾ, ਖਾਰਾ ਪਾਣੀ ਸੀ, ਲੂਣਾ ਪਾਣੀ ਸੀ, ਉਹ ਸਾਰਾ ਪਾਣੀ ਤਾਂ ਆ ਗਿਆ। ਨਹਿਰ ਵਾਲਾ ਪਾਣੀ ਲਿਫਾਫਾ ਪੈਣ ਕਰਕੇ ਉਹ ਇੱਕ ਵੀ ਬੂੰਦ ਪਾਣੀ ਥੱਲੇ ਨਹੀਂ ਜਾਂਦਾ। ਉਹ ਪਾਣੀ ਤੁਹਾਡੇ ਮਾੜੇ ਹੋ ਗਏ ਹੋਣੇ। ਇਹ ਤਜਰਬਾ ਦੇਖ ਲਓ ਇੱਕ ਵਾਰ।
ਇਹ ਮੈਂ ਉਦੋਂ ਵੀ ਪਿੱਟਿਆ ਸੀ ਆ ਕੇ ਲੋਕਾਂ ਨੂੰ, ਪਰ ਨਹੀਂ, ਲੋਕਾਂ ਨੇ ਮੇਰੀ ਗੱਲ ਹੀ ਨਹੀਂ ਸੁਣੀ। ਹੁਣ ਡੇਢ ਸਾਲ ਬਾਅਦ, ਦੋ ਸਾਲ ਬਾਅਦ ਮੈਂ ਫੇਰ ਆਇਆ। ਮੈਂ ਤਾਂ ਪਾਣੀ ਨਹੀਂ ਪੀਂਦਾ, ਮੇਰਾ ਪਿੰਡ ਤਾਂ ਰੋਪੜ ਵਾਲੀਆਂ ਨਹਿਰਾਂ ਦਾ ਪਾਣੀ ਪੀਂਦਾ, ਸਤਲੁਜ ਤੁਹਾਡੇ ਤਾਂ ਪਾਣੀ ਜਾਂਦਾ ਨਹੀਂ। ਮੇਰਾ ਕੀ ਲਾਲਚ ਹੈ, ਮੈਂ ਕਿਉਂ ਆਇਆ ਜਾਂ ਮੈਂ ਉਦੋਂ ਕਿਉਂ ਤੁਰਿਆ? ਸੋ ਮੇਰੀ ਇੱਕ ਸੋਚ ਹੈ, ਮੇਰਾ ਇੱਕ ਲਾਲਚ ਇਹ ਹੈ ਵੀ ਜੇ ਪੰਜਾਬ ਜਿਉਂਦਾ ਰਹੂਗਾ, ਜੇ ਧਰਤੀ ਜਿਉਂਦੀ ਰਹੂਗੀ, ਪਾਣੀ ਜਿਉਂਦੇ ਰਹਿਣਗੇ, ਤੇ ਸੱਭਿਅਤਾ ਜਿਉਂਦੀ ਰਹੂਗੀ, ਬੋਲੀ ਜਿਉਂਦੀ ਰਹੂਗੀ, ਤਾਂ ਹੀ ਮੈਂ ਜਿਉਂਦਾ। ਜੇ ਸਾਰਾ ਕੁਝ ਹੀ ਮਰ ਗਿਆ, ਮੇਰਾ ਆਲਾ ਦੁਆਲਾ ਮਰ ਗਿਆ, ਮੇਰਾ ਸਮਾਜ ਮਰ ਗਿਆ, ਮੇਰੀ ਕੌਮ ਮਰ ਗਈ, ਮੈਂ ਕਿਵੇਂ ਜਿਉਂਦਾ ਰਹੂੰ? ਸੋ ਇਹ ਸਵਾਲ ਸਾਡੇ ਹਰ ਬੰਦੇ ਦੇ ਦਿਮਾਗ 'ਚ ਹੋਣਾ ਚਾਹੀਦਾ ਕਿ ਨਹੀਂ ਯਾਰ, ਜੇ ਮੇਰਾ ਸਮਾਜ, ਮੇਰੀ ਕੌਮ, ਮੇਰਾ ਪੰਜਾਬ, ਮੇਰੀ ਧਰਤੀ, ਮੇਰੇ ਬੋਲੀ, ਮੇਰੇ ਪਾਣੀ ਜਿਉਂਦੇ ਰਹਿਣਗੇ ਤਾਂ ਹੀ ਮੈਂ ਜਿਉਂਦਾ ਰਹੂੰਗਾ, ਤਾਂ ਮੇਰੀਆਂ ਪੀੜ੍ਹੀਆਂ, ਆਉਣ ਵਾਲੀਆਂ ਨਸਲਾਂ ਇੱਥੇ ਜਿਉਂਦੀਆਂ ਰਹਿਣਗੀਆਂ। ਸੋ ਇਸ ਕਰਕੇ ਬਹੁਤ ਗੰਭੀਰ ਮਸਲਾ। ਆਪਾਂ ਪੰਦਰਾਂ ਅਗਸਤ ਨੂੰ ਵੱਡਾ ਮਾਰਚ ਰੱਖਿਆ ਲੁਧਿਆਣੇ ਦੇ ਵਿੱਚ, ਤੇ ਪੰਦਰਾਂ ਸਤੰਬਰ ਤੱਕ ਆਪਾਂ ਸਰਕਾਰ ਨੂੰ ਕਿਹਾ ਵੀ ਭਾਈ ਜਾਂ ਤਾਂ ਹੱਲ ਕਰ ਦਿਓ ਤੇ ਨਹੀਂ ਅਸੀਂ ਇਹਦਾ ਬੰਨ ਮਾਰ ਦੇਣਾ। ਮਾਰਚ ਆਪਾਂ ਬੜੇ ਵੱਡੇ ਪੱਧਰ ਤੇ ਕਰਨਾ, ਹਜ਼ਾਰਾਂ ਦੀ ਗਿਣਤੀ 'ਚ ਕਰਨਾ, ਤੇ ਉਹਦੇ ਤੁਹਾਡੀ ਜ਼ਿੰਮੇਵਾਰੀ ਹੋਣੀ ਵੀ ਤੁਸੀਂ ਮੁਕਤਸਰ ਦੇ ਵਿੱਚੋਂ ਕਿੰਨੇ ਕੁ ਬੰਦੇ, ਸਾਡੀਆਂ ਮਾਈਆਂ ਵੀ ਨਾਲ, ਬੀਬੀਆਂ ਵੀ ਆਉਣ, ਨੌਜਵਾਨ ਵੀ ਆਉਣ, ਬਜ਼ੁਰਗ ਵੀ ਆਉਣ, ਬੱਚੇ ਵੀ ਆਉਣ। ਇਹ ਮਸਲਾ ਸਾਰਿਆਂ ਦਾ, ਨਾ ਅਮੀਰੀ ਦਾ, ਨਾ ਗਰੀਬੀ ਦਾ, ਨਾ ਸ਼ਹਿਰੀ ਆ, ਨਾ ਪੇਂਡੂ ਆ। ਪਾਣੀ ਦਾ ਹਰ ਇੱਕ ਨੂੰ ਲੋੜ ਹੈ, ਚਾਹੇ ਹਿੰਦੂ ਆ, ਚਾਹੇ ਸਿੱਖ ਆ, ਚਾਹੇ ਮੁਸਲਮਾਨ ਆ, ਤੇ ਪਾਣੀ ਸਾਰਿਆਂ ਦਾ ਸਾਂਝਾ ਹੈ। ਸੋ ਇਸ ਕਰਕੇ ਅਪੀਲ ਆ ਵੀ ਉਸ ਦਿਨ ਪੰਦਰਾਂ ਅਗਸਤ ਨੂੰ ਇੱਥੋਂ ਤੁਸੀਂ ਚਾਹੇ ਬੱਸਾਂ ਕਰਾਇਓ, ਚਾਹੇ ਗੱਡੀਆਂ ਲੈ ਕੇ ਆਇਓ। ਆਪਾਂ ਇੱਥੇ ਅੱਜ ਤੁਸੀਂ ਨਾਂ ਵੀ ਲਿਖਾਉਣੇ ਆ, ਟੀਮ ਬਣਾ ਲਿਓ, ਆਪਣਾ ਨਾਂ, ਪਿੰਡ ਦਾ ਨਾਂ ਤੇ ਨੰਬਰ ਲਿਖਾ ਕੇ ਜਾਇਓ। ਇੱਕ WhatsApp group ਬਣਾਵਾਂਗੇ, ਉਹ ਜਿਹੜੀ ਵੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੂਗੀ ਨਾਲ ਦੀ ਨਾਲ, ਤੇ ਤੁਸੀਂ ਉਹ ਪਿੰਡਾਂ ਦੇ ਲਾਮਬੰਦੀ ਸ਼ੁਰੂ ਕਰਨੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜੇ ਪਿੰਡ, ਜਿਵੇਂ ਤੁਸੀਂ ਦੱਸਿਆ ਕਿ ਜਿਹੜੇ ਪਿੰਡ ਜ਼ਿਆਦਾ ਪੀੜਤ ਨੇ, ਦੇਖੋ ਵਾਟਰ ਬੱਸ ਮੁਕਤਸਰ ਜਾਂ ਆਹ ਜ਼ਿਲ੍ਹਿਆਂ ਦੇ ਪਿੰਡਾਂ ਦੇ ਵਾਟਰ ਬੱਸ ਇਹ ਨਹਿਰ ਤੇ ਹੀ ਆ, ਇਹ ਪਾਣੀ ਜ਼ਿਆਦਾ ਤੁਸੀਂ ਇਹੀ ਪੀਂਦੇ ਆ। ਆਪਾਂ ਜਿੱਥੇ ਖੜੇ ਆ, ਜਿੱਥੇ ਆਪਾਂ ਬੈਠੇ ਆ, ਭਾਈ ਮਹਾਂ ਸਿੰਘ ਹਾਲ ਦੇ ਵਿੱਚ ਗੁਰੂ ਘਰ ਆਪਾਂ ਬੈਠੇ ਆ, ਇਸ ਗੁਰੂ ਘਰ ਦਾ ਲੰਗਰ ਉਸ ਪਾਣੀ ਨਹੀਂ ਤਿਆਰ ਹੁੰਦਾ। ਸੋ ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਆਪਾਂ ਅਸੀਂ ਤਿਆਰ ਆ, ਅਸੀਂ ਤੁਹਾਡੇ ਕੋਲੇ ਆਉਣ ਨੂੰ। ਸਾਡੀ ਸਮੁੱਚੀ ਟੀਮ ਸਿੱਖ ਸਟੂਡੈਂਟ ਫੈਡਰੇਸ਼ਨ ਤੋਂ ਭਾਈ ਦਲੇਰ ਸਿੰਘ ਡੋੜ ਸਾਡੇ ਨਾਲ ਆਏ ਆ, ਅੰਪੋਜ ਮਾਨ ਜੀ ਸਾਡੀ ਟੀਮ ਦਾ ਹਿੱਸਾ ਨੇ, ਮੱਤੇਵਾੜਾ ਜੰਗਲ ਬਚਾਊ ਕਮੇਟੀ ਉਹ ਸਾਰਾ ਸਾਡੀ ਟੀਮ ਦਾ ਹਿੱਸਾ ਨੇ। ਅਸੀਂ ਇੱਕ ਬਣਾ ਕੇ ਧਿਰ ਬਣਾ ਕੇ ਤੁਰੇ ਆ, ਅਸੀਂ ਇਕੱਲੇ ਨਹੀਂ ਇਹ ਲੜ ਸਕਦੇ। ਕਈ ਕਲਾਕਾਰ ਵੀ ਆਏ ਨੇ, ਕਈ ਬੁੱਧੀਜੀਵੀ ਵੀ ਆਏ ਨੇ, ਕਈ ਲਿਖਾਰੀ ਵੀ ਆਏ ਨੇ, ਕਈ ਪੱਤਰਕਾਰ ਵੀ ਆਏ ਨੇ, ਈਡੀ ਦੇ ਡਿਪਟੀ ਡਾਇਰੈਕਟਰ ਰਹੇ ਨੇ ਨਿਰੰਜਨ ਸਿੰਘ ਜੀ, ਕੱਲ ਉਹ ਵੀ ਉੱਥੇ ਪਹੁੰਚੇ ਸੀਗੇ। ਸੋ ਮਸਲਾ ਸਾਰਿਆਂ ਦਾ, ਤੇ ਬੰਨ ਤਾਂ ਵੱਜੂਗਾ ਜੇ ਸਮੁੱਚਾ ਪੰਜਾਬ ਉੱਠ ਕੇ ਉੱਥੇ ਪਹੁੰਚੂਗਾ। ਜੇ ਆਪਾਂ ਸੋਚਾਂਗੇ ਪੰਜ ਸੌ ਸੱਤ ਸੌ ਬੰਦਾ ਉੱਠ ਕੇ ਤਾਂ ਉਹਨਾਂ ਨੇ ਪੰਜ ਚਾਰ ਹਜ਼ਾਰ ਪੁਲਿਸ ਵਾਲਾ ਹੀ ਲਾ ਦੇਣਾ।
ਇਹ ਲਹਿਰ ਦੁਬਾਰਾ ਉੱਠਣੀ ਨਹੀਂ ਜੇ ਇੱਕ ਵਾਰੀ ਇਹਨਾਂ ਨੇ ਦੱਬ ਲਈ। ਲੰਮੇ ਸਮੇਂ ਬਾਅਦ ਲੋਕਾਂ ਨੂੰ ਲੱਗਣ ਲੱਗਿਆ, ਜਦੋਂ ਅਸਲ ਦੇ ਵਿੱਚ ਆਪਾਂ ਉਦੋਂ ਉੱਠਦੇ ਜਦੋਂ ਮਰਨ ਲੱਗਦੇ ਆ। ਜਮਾਂ ਹੁਣ ਤਾਂ ਗੱਲ ਤੇ ਆ ਗਈ ਗੱਲ, ਆਪਣੇ ਘੰਡੀ ਸਾਹ ਆਏ ਪਏ ਆ। ਆ ਦੇਖ ਲਓ, ਸਾਲ ਸਾਲ ਦੇ ਜਵਾਕਾਂ ਨੂੰ ਕੈਂਸਰ।
ਵਿਊ ਨਹੀਂ ਆ ਜਾਂਦੇ ਵਾਧੂ।
ਇਸ ਤਰ੍ਹਾਂ ਇੱਕ ਬਾਈ ਨੇ ਗੱਲ ਕੀਤੀ ਸੀ ਕਿ ਅਸੀਂ ਤਿੰਨ ਪੀੜ੍ਹੀਆਂ, ਨਿਰਮਲ ਸਿੰਘ ਨੇ ਕੀਤੀ ਸ਼ਾਇਦ, ਕਿ ਜੇ ਦਾਦਾ ਮਰ ਗਿਆ, ਪਿਓ ਮਰ ਗਿਆ, ਅੱਗੇ ਨਸਲ ਤਾਂ ਚੱਲ ਪੂ। ਜੇ ਕਹਾਂ ਦਾਦੇ ਦਾ ਪੋਤਾ ਹੀ ਖਤਮ ਹੋ ਗਿਆ ਜਾਂ ਦਾਦੇ ਦਾ ਪੋਤਾ ਜੰਮਿਆ ਹੀ ਨਾ, ਤੇ ਕਹਾਣੀ ਆਪੇ ਖਤਮ। ਸੋ ਇਸ ਲਈ ਬੇਨਤੀ ਆ ਬਾਈ ਤੁਹਾਨੂੰ ਸਾਰਿਆਂ ਨੂੰ ਵੀ ਪੰਦਰਾਂ ਅਗਸਤ ਨੂੰ ਆਪਾਂ ਆਪਣੀ ਤਨੋਂ ਮਨੋਂ ਸਮਰਪਿਤ ਹੋ ਕੇ, ਇਹ ਕਿਸੇ ਦਾ ਇੱਕ ਬੰਦੇ ਦਾ ਕੰਮ ਨਹੀਂ ਆ ਵੀ ਅੱਗੇ ਆਹ ਬੰਦਾ ਅੱਗੇ ਲੱਗਿਆ, ਹੁਣ ਇਹ ਬੰਦਾ ਤੁਰੂਗਾ, ਇਹ ਦੱਸੂਗਾ, ਇਹ ਸੱਦੂਗਾ, ਨਹੀਂ। ਤੁਸੀਂ ਆਪਣੇ ਆਪ ਹੀ ਸੋਚ ਲੈਣਾ ਵੀ ਨਹੀਂ ਯਾਰ, ਬਾਈ ਜੀ ਬੈਠੇ ਨੇ ਗੁਰਨਿਸ਼ਾਨ ਸਿੰਘ ਜੀ, ਹਾਂ, ਇਹਨਾਂ ਨੇ ਬਹੁਤ ਸੋਹਣਾ ਉਪਰਾਲਾ, ਮੈਂ ਇਹਨਾਂ ਦਾ ਵੀ ਇਸ ਗੱਲੋਂ ਧੰਨਵਾਦ ਕਰਦਾ ਕਿ ਰੁੱਖਾਂ ਦੀ ਬੜੀ ਲੋੜ ਹੈ।
ਹਾਂਜੀ।
ਮੈਂ ਹਰ ਥਾਂ ਰੁੱਖਾਂ ਦੀ ਲੜਾਈ ਵੀ ਲੜ ਰਿਹਾ। ਟਾਹਲੀਆਂ ਪੱਟੀਆਂ ਸਾਡੇ ਪਿੰਡਾਂ ਦੇ ਕੋਲੇ, ਲੜ ਕੇ ਜੂਝ ਕੇ ਦਸ ਦਿਨ, ਅਖੀਰ ਦੇ ਉੱਤੇ ਇੱਥੋਂ ਤੱਕ ਕਿਹਾ ਵੀ ਮੈਂ ਟਾਹਲੀਆਂ ਰੱਖ ਕੇ ਹਾਈਵੇ ਜਾਮ ਕਰੂੰ, ਫਿਰ ਪਰਚਾ ਕਰਾਇਆ ਚੋਰੀ ਦਾ। ਬੋਹੜ ਵੱਢਤਾ ਕਿਸੇ ਨੇ ਫਫੜੇ ਪਿੰਡ ਸੱਤ 'ਚ ਖੜਾ ਹੀ, ਦਸ ਪੰਦਰਾਂ ਸਾਲ ਪੁਰਾਣਾ ਬੋਹੜ ਵੱਢਤਾ ਕਿਸੇ ਨੇ, ਉਹਦੀ ਲੜਾਈ ਲੜ ਰਹੇ ਆ। ਉਹ ਡੀਸੀ ਗਾਹਾਂ ਤੋਰ ਦਿੰਦਾ, ਐਸਐਸਪੀ ਕੋਲ, ਐਸਐਸਪੀ ਗਾਹਾਂ ਤੋਰ ਦਿੰਦਾ, ਐਂ ਤੋਰੀ ਜਾਂਦੇ ਅਰਜ਼ੀਆਂ ਜੀਆਂ। ਸੋ ਇਹ ਲੜਾਈ ਸਾਨੂੰ ਰੁੱਖਾਂ ਦੀ ਵੀ ਲੜਨੀ ਪੈਣੀ। ਸੋ ਅਸੀਂ ਇਸ ਕਰਕੇ ਅੱਜ ਬਿਮਾਰੀਆਂ ਦਾ ਵੀ ਸ਼ਿਕਾਰ ਹੈ, ਚਾਹੇ ਪਾਣੀ ਦੇ ਨਾਲ ਸਾਨੂੰ ਬਿਮਾਰੀਆਂ ਲੱਗ ਰਹੀਆਂ ਨੇ, ਚਾਹੇ ਸਾਡੀ ਹਵਾ ਪਲੀਤ ਹੋ ਗਈ। ਤੇ ਇਹਦੇ ਜ਼ਿੰਮੇਵਾਰ ਕੌਣ ਲੋਕ ਨੇ? ਇਹ ਸਾਰੇ ਉਹੀ ਫੈਕਟਰੀਆਂ ਵਾਲੇ ਵੀ ਹੈਗੇ ਆ। ਤੇ ਇੱਕ ਜਿਵੇਂ ਗੱਲ ਇਸ ਨੌਜਵਾਨ ਨੇ ਕੀਤੀ ਸੀ, ਅਸੀਂ ਵੀ ਜ਼ਿੰਮੇਵਾਰ ਆ। ਅਸੀਂ ਜ਼ਿੰਮੇਵਾਰ ਕਿਵੇਂ ਆ? ਬਹੁਤ ਬੰਦੇ ਆ ਜਿਹੜੇ ਆਪਣੇ ਘਰਾਂ ਦਾ ਜਿਹੜਾ ਗੰਦਾ ਮੰਦਾ ਪਾਣੀ ਆ, ਉਹ ਥੱਲੇ ਬੋਰ ਕਰਕੇ ਪਾ ਦਿੰਦੇ ਆ, ਉਹ ਪੱਤਣ ਸਿੱਧਾ ਹੀ ਪਾਈ ਜਾਂਦੇ ਆ, ਉਸੇ ਪੱਤਣ 'ਚੋਂ ਅਸੀਂ ਪਾਣੀ ਪੀਂਦੇ ਆ। ਸੋ ਇਸ ਕਰਕੇ ਸਾਨੂੰ ਸ਼ੁਰੂਆਤ ਬਿਲਕੁਲ ਇਹ ਗੱਲ ਆਪਣੇ ਘਰ ਤੋਂ ਪਹਿਲ ਕਰਨੀ ਚਾਹੀਦੀ ਹੈ ਕਿ ਅਸੀਂ ਫਾਲਤੂ ਪਾਣੀ ਬਰਬਾਦ ਨਾ ਕਰੀਏ, ਪਾਣੀ ਨਾ ਡੋਲ੍ਹੀਏ, ਅਸੀਂ ਬੂੰਦ ਬੂੰਦ ਪਾਣੀ ਨੂੰ ਬਚਾਈਏ, ਕਿਉਂਕਿ ਬੂੰਦ ਬੂੰਦ ਪਾਣੀ ਸਾਡੇ ਜੀਵਨ ਲਈ ਸਹਾਈ ਆ। ਜੇ ਪਾਣੀ ਆ ਤਾਂ ਜੀਵਨ ਹੈ। ਕਿਸੇ ਵੀ ਸ੍ਰਿਸ਼ਟੀ ਦਾ ਜਿਹੜਾ ਮੂਲ ਵਾਲਾ ਧੁਰਾ ਹੈ ਉਹ ਪਾਣੀ ਹੈ। ਪਾਣੀ ਤੋਂ ਬਿਨਾਂ ਕੁਝ ਨਹੀਂ ਹੈ। ਸੋ ਹੁਣ ਆਪਾਂ ਬੈਠਾਂਗੇ, ਦਸ ਕੁ ਮਿੰਟ ਲਾਵਾਂਗੇ, ਜਾਇਓ ਨਾ, ਭੱਜਿਓ ਨਾ।
ਇੱਕ ਬਾਈ ਆਪਣੇ ਮਾੜਾ ਦੱਸ ਦਿਓ ਬੀਬੀਆਂ ਨੇ ਉਧਰ ਸਾਰੇ ਕਮੇਟੀਆਂ ਬਣਾ ਲਈਆਂ, ਉਧਰ ਵੀ ਆ ਆਪਣੇ ਭੈਣਾਂ ਨੇ, ਬੀਬੀਆਂ ਨੇ ਸਾਰੇ ਪਿੰਡਾਂ ਨੇ ਉਧਰ।
ਤੇ ਰੁੱਖਾਂ ਲਾਉਣ ਵਾਲੀਆਂ, ਰੁੱਖ ਲਾਉਣ ਵਾਲੀਆਂ ਚੰਗੀ ਗੱਲ ਆ, ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਨਾ, ਸਾਡੇ ਨਾ ਇੱਕ ਅਸੀਂ ਆਪਾਂ ਅੱਜ ਕੱਲ੍ਹ ਦਿਖਾਵੇ ਦੀ ਜ਼ਿੰਦਗੀ ਬਹੁਤ ਆ ਸਾਡੀ, ਵੀ ਲੋਕਾਂ ਨੂੰ ਦਿਖਾਈਏ ਵੀ ਅਸੀਂ ਕੀ ਕਰ ਰਹੇ ਹਾਂ।
ਹਾਂਜੀ।
ਚੰਗੀ ਗੱਲ ਆ ਦਿਖਾਉਣਾ ਚਾਹੀਦਾ, ਤੁਹਾਡੇ ਨਾਲ ਜੁੜਦੇ ਨੇ, ਪਰ ਆਪਾਂ ਰੁੱਖ ਲਾ ਤਾਂ ਦਿੰਦੇ ਆ, ਉਹਨੂੰ ਪਾਲਣਾ ਉਦੋਂ ਕਿਤੇ ਜ਼ਿਆਦਾ ਜ਼ਰੂਰੀ ਹੈ। ਜਿਸ ਤਰ੍ਹਾਂ ਬਾਈਆਂ ਨੇ ਸ਼ੁਰੂ ਕੀਤਾ, ਘਰੇ ਵੀ ਆ, ਨਾਲ ਉਹਦੇ ਆਲੇ ਦੁਆਲੇ ਬਾੜ ਵੀ ਕਰਦੇ ਆ, ਜਾਲੀ ਲਾਉਂਦੇ ਆ, ਐ ਵੀ ਕੱਲ੍ਹ ਨੂੰ ਗਾਂ ਖਾ ਲਈ, ਮੱਝ ਖਾ ਲਈ, ਕੋਈ ਪਸ਼ੂ ਖਾ ਗਿਆ, ਉਹਨੂੰ ਪਾਣੀ ਵੀ ਪਾਉਣਾ ਚਾਹੀਦਾ, ਉਹਨੂੰ ਸਿਉਂਕ ਪੈ ਗਈ ਦਵਾਈ ਵੀ ਦੇਣੀ ਹੈ।
ਬਾਹਲਾ ਪਾਣੀ ਪਾਇਆ ਕੱਢਣਾ ਵੀ ਪੈਣਾ। ਸੋ ਇਹ ਧੀਆਂ ਪੁੱਤਾਂ ਨੂੰ ਪਾਲਣੇ ਪੈਂਦੇ, ਉਦੋਂ ਵੀ ਜ਼ਿਆਦਾ ਦੇਖਭਾਲ ਕਰਨੀ ਪੈਂਦੀ ਆ। ਸੋ ਇਸ ਕਰਕੇ ਆਪਾਂ ਲਾਗੇ ਵੀ ਕਮੇਟੀਆਂ ਬਣਾ ਕੇ ਗੁਰੂ ਘਰਾਂ ਦੇ ਵਿੱਚੋਂ। ਹਾਂਜੀ,
ਲੱਖਾ ਜੀ, ਇੱਕ ਗੱਲ ਦੱਸਿਓ ਵੀ ਜਿਹੜਾ ਆਪਾਂ ਇਕੱਠ ਕਰਨਾ ਤੇ ਇਕੱਠ ਕਿੱਥੋਂ ਲੈ ਕੇ ਤੁਰਨਾ?
ਇਕੱਠ ਆਪਾਂ ਪੰਦਰਾਂ ਅਗਸਤ ਦਾ ਟਾਈਮ ਪਿਆ ਆਪਣੇ ਕੋਲ, ਅੱਜ ਹੋ ਗਈ ਇੱਕੀ, ਸਮਾਂ ਆਪਣੇ ਕੋਲ ਹੈਗਾ, ਮੰਨ ਕੇ ਚੱਲੋ ਤੁਸੀਂ ਬਾਈ ਤੇਈ ਦਿਨ ਪਏ ਆ। ਉਹ ਆਪਾਂ ਹਲੇ ਤੈਅ ਕਰਨਾ ਵੀ ਆਪਾਂ ਕਿਹੜੀ ਜਗ੍ਹਾ ਇਕੱਠੇ ਹੋਣਾ।
ਅੱਛਾ।
ਅਸਲ ਦੇ ਵਿੱਚ ਲੁਧਿਆਣੇ ਦੇ ਵਿੱਚ ਆਪਾਂ ਇਹ ਸੋਚ ਰਹੇ ਹਾਂ ਵੀ ਸ਼ਹੀਦ ਕਰਤਾਰ ਸਿੰਘ ਸਰਾਭੇ ਦਾ ਬੁੱਤ ਹੈ, ਉੱਥੋਂ ਲੈ ਕੇ ਸ਼ਹੀਦ ਭਗਤ ਸਿੰਘ ਤੇ ਰਾਜਗੁਰੂ ਸੁਖਦੇਵ ਦੇ ਬੁੱਤਾਂ ਤੱਕ ਆਪਣਾ ਮਾਰਚ ਦਾ ਸੋਚਿਆ ਵੀ ਉਹ ਡੇਢ ਦੋ ਕਿਲੋਮੀਟਰ ਦਾ ਸਫ਼ਰ ਬਣ ਜਾਂਦਾ, ਵੀ ਜ਼ਿਆਦਾ ਗਰਮੀ ਹੋਣ ਕਰਕੇ ਵਾਹਲਾ ਤੁਰਿਆ ਵੀ ਨਹੀਂ ਜਾਣਾ ਲੋਕਾਂ ਤੋਂ। ਸੋ ਆਪਾਂ ਉਹ ਗੱਲਾਂ ਸਾਰੀਆਂ ਦੇਖ ਕੇ ਚੱਲਾਂਗੇ ਤੇ ਉਹ ਤੁਹਾਨੂੰ ਸਮੇਂ-ਸਮੇਂ ਤੇ ਆਪਾਂ ਜਾਣਕਾਰੀ ਦੇਵਾਂਗੇ। ਇਸੇ ਕਰਕੇ ਆਪਾਂ ਗਰੁੱਪ ਤੁਹਾਡਾ ਬਣਾ ਰਹੇ ਹਾਂ ਵੀ ਜਿਹੜਾ ਗਰੁੱਪ ਤੁਹਾਡਾ ਬਣੂਗਾ WhatsApp group, ਉਹਦੇ ਵਿੱਚ ਸਾਰੀ ਜਾਣਕਾਰੀ ਤੁਹਾਡੇ ਕੋਲੇ ਪਹੁੰਚ ਜਾਇਆ ਕਰੂਗੀ। ਹੁਣ ਆਪਾਂ ਇੱਥੇ ਬੈਠ ਕੇ ਜਿਹੜੇ ਬਣਿਆ ਜਿਹੜੇ ਦੇਖੋ ਕੰਮ ਛੱਡਣਾ ਪੈਂਦਾ, ਕੰਮ ਦਾ ਆਪਾਂ ਨੂੰ ਫਿਰ ਇਹ ਤਾਂ ਨਹੀਂ ਹੈਗਾ ਵੀ ਅਸੀਂ ਸਾਨੂੰ ਕੰਮ ਹੋ ਗਿਆ ਅਸੀਂ ਇੱਧਰ ਬਾਕੀ ਕੰਮ ਤਾਂ ਹਰ ਇੱਕ ਨੂੰ ਹੀ ਹੈ। ਸੋ ਕੰਮ ਦਾ ਫਿਰ ਮਾੜੇ ਮੋਟੇ ਛੱਡ ਕੇ ਤਿਆਗ ਕਰਨਾ ਹੀ ਪੈਂਦਾ, ਫਿਰ ਆਪਾਂ ਲੜਾਈ ਲੜਾਂਗੇ। ਸੋ ਤਨੋਂ ਤੇ ਮਨੋਂ ਪੂਰੇ ਸਮਰਪਿਤ ਹੋ ਕੇ ਆਪਦੀ ਜ਼ਿੰਮੇਵਾਰੀ ਸੰਭਾਲ ਕੇ ਅਸੀਂ ਪਿੰਡਾਂ 'ਚ ਸੱਥਾਂ 'ਚ ਬੈਠਦੇ ਹਾਂ, ਉੱਥੇ ਬੈਠੇ ਪ੍ਰਚਾਰ ਕਰਕੇ ਅਸੀਂ ਗੁਰੂ ਘਰਾਂ 'ਚ ਇਕੱਠੇ ਹੁੰਨੇ ਆ, ਅਸੀਂ ਭੋਗਾਂ ਤੇ ਇਕੱਠੇ ਹੁੰਨੇ ਆ, ਅਸੀਂ ਕਿਤੇ ਹੋਰ ਸਮਾਗਮ ਤੇ ਇਕੱਠੇ ਹੁੰਨੇ ਆ, ਹਰ ਥਾਂ ਇਹ ਪ੍ਰਚਾਰ ਕਰਿਆ ਕਰੋ। ਫਿਰ ਆਪਾਂ ਜ਼ਹਿਰ ਪੀ ਰਹੇ ਹਾਂ, ਆਪਾਂ ਜ਼ਹਿਰ ਪੀ ਰਹੇ ਹਾਂ। ਇਹ ਗੱਲ ਪਾਣੀ ਦੀ ਹਰ ਘਰ ਤੱਕ, ਹਰ ਚੁੱਲ੍ਹੇ ਤੇ ਚੱਲਣੀ ਚਾਹੀਦੀ ਹੈ। ਖਾਸ ਤੌਰ ਤੇ ਗੱਲਾਂ ਜਦੋਂ ਤੱਕ ਸਾਡੀਆਂ ਮਾਈਆਂ ਬੀਬੀਆਂ ਕੋਲ ਨਹੀਂ ਜਾਂਦੀਆਂ, ਓਨਾ ਚਿਰ ਇਹ ਗੱਲ ਸਾਡੀ ਚੱਲਣੀ ਨਹੀਂ। ਆ ਇਹ ਗੱਲਾਂ ਵਾਰ-ਵਾਰ ਆਉਂਦੀਆਂ ਨੇ। ਬਿਲਕੁਲ ਇਹ ਗੱਲ ਵਾਜਬ ਹੈ ਕਿ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਦੀ ਅਰਦਾਸ, ਪਾਣੀਆਂ ਦੇ ਮਸਲਿਆਂ ਨੂੰ ਅਰਦਾਸ, ਕਿਸਾਨੀ ਵਾਲੀਆਂ ਅਰਦਾਸਾਂ ਸਾਡੀਆਂ ਗੁਰੂ ਘਰਾਂ 'ਚ ਹੋਣੀਆਂ ਚਾਹੀਦੀਆਂ। ਉਹ ਗੱਲ ਇਹਨਾਂ ਦੀ ਸਹੀ ਹੈ। ਮੈਂ ਮੇਰੇ ਪਿੰਡ ਵੀ ਗ੍ਰੰਥੀ ਆ ਮੁੰਡਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਇਸ ਗੱਲਾਂ ਬਾਰੇ ਲੋਕਾਂ ਨੂੰ ਦੋ ਵੇਲੇ ਹੱਥ ਨੇ ਰਹਿਰਾਸ ਤੋਂ ਬਾਅਦ, ਅਰਦਾਸ ਤੋਂ ਬਾਅਦ ਤੂੰ ਦਸ ਵੀਹ ਮਿੰਟ ਲਾਇਆ ਕਰ, ਸਵੇਰੇ ਵੀ ਲਾਇਆ ਕਰ, ਤੜਕੇ ਲਾਇਆ ਕਰ। ਉਹ ਕਹਿੰਦਾ ਬਾਈ ਕੀ ਕਰਕੇ ਯਾਰ ਪਿੰਡ ਦੇ ਬੰਦੇ ਰੋਕਦੇ ਨੇ। ਉਹ ਪਿੰਡ ਦੇ ਕੌਣ ਨੇ? ਉਹ ਬੰਦੇ ਜਿਹੜੀ ਕਿਸੇ ਧਿਰ ਨਾਲ ਪਾਰਟੀ ਨਾਲ ਜੁੜੇ ਹੁੰਦੇ ਆ। ਉਹ ਲੱਗਦਾ ਸਾਡੀ ਪਾਰਟੀ ਨੂੰ ਨਿੰਦੀ ਜਾਂਦਾ। ਉਹ ਪਾਰਟੀਆਂ ਧਿਰਾਂ ਸਾਰੀਆਂ ਇੱਕੋ ਜਿਹੀਆਂ, ਉਹ ਕੋਈ ਘੱਟ ਨਹੀਂ ਇੱਥੇ। ਸੋ ਇਸ ਕਰਕੇ ਜ਼ਰੂਰ ਇਹ ਆਪਾਂ ਪਿੰਡਾਂ ਦੇ ਵਿੱਚ ਆਪਣੇ ਪਿੰਡਾਂ ਦੇ ਗ੍ਰੰਥੀ ਸਿੰਘਾਂ ਦੀ ਡਿਊਟੀ ਲਾ ਕੇ, ਜਿੰਨੇ ਵੀ ਤੁਸੀਂ ਪਿੰਡਾਂ ਚੋਂ ਆਏ ਆ, ਵੀ ਭਾਈ ਦੋ ਵੇਲੇ ਤੜਕੇ ਤੇ ਆਥਣੇ ਚਾਹੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਉੱਥੇ ਗੁਰੂ ਘਰ ਚੱਲਣੀ ਚਾਹੀਦੀ। ਆਪਾਂ ਭੁੱਲ ਹੀ ਗਏ ਕੌਮੀ ਇਨਸਾਫ ਮੋਰਚੇ ਲੱਗੇ ਨੂੰ ਆਪਣਾ ਮੋਹਾਲੀ ਕਿੰਨਾ ਚਿਰ ਹੋ ਗਿਆ ਭੁੱਲ ਗਏ। ਨਹੀਂ ਕੁਝ ਆਪਾਂ ਨੂੰ ਐਂ ਵੀ ਨਹੀਂ ਪਤਾ ਹੋਣਾ ਵੀ ਮੋਰਚਾ ਲੱਗਿਆ ਵਾ।
ਇਸੇ ਲਈ ਆਪਾਂ ਕਿਸਾਨੀ ਵਾਲਾ ਆਪਣਾ ਮੋਰਚਾ ਜਿਹੜਾ ਸ਼ੰਭੂ ਤੇ ਖਨੌਰੀ ਬੈਠੇ ਆ, ਉਹਨੂੰ ਵੀ ਲੋਕ ਭੁੱਲਦੇ ਜਾਂਦੇ ਆ। ਜਿਹੜੇ ਹਰ ਗੱਲ ਜੇ ਉਹ ਲਗਾਤਾਰ ਸਾਡੇ ਕੰਨਾਂ 'ਚ ਪੈਂਦੀ ਰਹੂਗੀ, ਸਾਡੇ ਦਿਮਾਗ 'ਚ ਆਉਂਦੀ ਰਹੂਗੀ, ਤਾਜ਼ੀ ਹੁੰਦੀ ਰਹੂਗੀ ਗੱਲ, ਤਾਂ ਸਾਨੂੰ ਰੋਜ਼ ਲੋਕਾਂ ਨੂੰ ਉਹ ਗੱਲ ਅੰਦਰ ਖੜਕਦੀ ਰਹਿੰਦੀ ਹੈ, ਤਾਰ ਵੱਜਦੀ ਰਹਿੰਦੀ ਹੈ, ਲੋਕ ਚੁਕੰਨੇ ਰਹਿੰਦੇ ਆ, ਜਾਗਦੇ ਰਹਿੰਦੇ ਆ। ਸੋ ਇਸ ਕਰਕੇ ਆਪਾਂ ਗ੍ਰੰਥੀਆਂ ਨੂੰ ਵੀ ਕਹਿਣਾ ਵੀ ਭਾਈ ਸਾਡਾ ਕਾਲੇ, ਇਹਦਾ ਨਾਮ ਆ ਕਾਲੇ ਪਾਣੀਆਂ ਦਾ ਮੋਰਚਾ। ਕਾਲੇ ਪਾਣੀਆਂ ਦੇ ਮੋਰਚੇ ਦੀ ਗੱਲ ਵੀ ਸਾਡੇ ਗੁਰੂ ਘਰਾਂ ਦੇ ਵਿੱਚੋਂ ਰੋਜ਼ ਸਾਡੀਆਂ ਵੀ ਭਾਈ ਜਿਹੜੀ ਤੁਸੀਂ ਬੀਬੀਆਂ ਨੂੰ ਸਮਝਾਉਣ ਦੀ ਲੋੜ ਹੈ ਵੀ ਰੋਜ਼ ਤੁਸੀਂ ਚਾਹ ਧਰਦੇ ਹੋ, ਦਾਲ ਸਬਜ਼ੀ ਬਣਾਉਣ ਹੋ, ਆਟਾ ਗੁੰਨਦੇ ਹੋ, ਤਾਂ ਪਾਣੀ ਤਾਂ ਵਰਤਦੇ ਹੋ, ਪਾਣੀ ਕਿਹੜਾ ਵਰਤ ਰਹੇ ਹੋ ਦੇਖ ਲਓ। ਉਹ ਪਾਣੀ ਨਹੀਂ, ਜ਼ਹਿਰ ਪੀ ਰਹੇ ਹੋ, ਜ਼ਹਿਰ ਵਰਤ ਰਹੇ ਹੋ। ਜਿੰਨਾ ਚਿਰ ਇਹ ਗੱਲਾਂ ਸਾਡੇ ਦਿਲਾਂ 'ਚ ਘਰ ਨਹੀਂ ਕਰਦੀਆਂ, ਉਨਾ ਚਿਰ ਲੋਕਾਂ ਨੇ ਉੱਠਣਾ ਨਹੀਂ। ਉੱਠ ਖੜਨਗੇ ਲੋਕ, ਇਹੋ ਜਿਹੀ ਗੱਲ ਨਹੀਂ ਆ, ਉੱਠਣਗੇ ਲੋਕ। ਬਾਕੀ ਇਹ ਧਰਤੀ 'ਚ ਆਪਾਂ ਦੇਖਿਆ ਕਿ ਤਪਤੀ ਧਰਤੀ 'ਚ ਐਸਾ ਹੈ, ਐਸਾ ਕੋਈ ਸਾਡੇ ਗੁਰੂਆਂ ਨੇ ਬੀਜ ਬੀਜਿਆ ਕਿ ਧਰਤੀ ਜਦੋਂ ਜਦੋਂ ਕੋਈ ਜ਼ਬਰ ਤੇ ਜ਼ੁਲਮ ਹੋਇਆ, ਉੱਠੇ ਆ ਲੋਕ, ਹੁਣ ਵੀ ਉੱਠਣਗੇ। ਕੋਈ ਨਿਰਾਸ਼ ਹੋਣ ਦੀ ਲੋੜ ਨਹੀਂ, ਬਸ ਲੋਕਾਂ ਨੂੰ ਸਮਝਾਉਣ ਦੀ ਲੋੜ ਹੈ ਕਿ ਮੁੱਦਾ ਕੀ ਆ। ਜਦੋਂ ਲੋਕਾਂ ਨੂੰ ਸਮਝ ਪੈ ਗਈ, ਲੋਕ ਉੱਠ ਕੇ ਲੜਨਗੇ। ਸੋ ਧੰਨਵਾਦ ਸਾਰੇ ਸੰਗਤ ਦਾ ਵੀ ਵੱਖ-ਵੱਖ ਪਿੰਡਾਂ ਤੋਂ ਆਏ ਹੋ, ਪ੍ਰਬੰਧਕੀ ਜਿਹੜੀ ਸਮੁੱਚੀ ਟੀਮ ਆ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਕਾਲੇ ਪਾਣੀਆਂ ਦੇ ਮੋਰਚੇ ਨੂੰ ਲੈ ਕੇ ਦੋਸਤੋ ਲੱਖੇ ਸਿਧਾਣੇ ਨੇ ਜੋ ਵੀ ਆਪਣੇ ਵਿਚਾਰ ਰੱਖੇ, ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel Max T V ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।